SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ, ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਹਰ ਰੋਜ਼ ਦੀ ਤਰ੍ਹਾਂ ਹੀ ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ Punjab ਦੀ ਤੇ Punjab ਦੇ ਬਜਟ ਦੀ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਉਹਨਾਂ ਨੇ Punjab ਦਾ ਬਜਟ ਪੇਸ਼ ਕਰ ਦਿੱਤਾ ਹੈ ਜੀ।
ਬਿਲਕੁਲ ਜੀ ਬਿਲਕੁਲ, Punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਲੰਘੇ ਕੱਲ ਵਿੱਤੀ ਵਰ੍ਹੇ ਦਾ ਬਜਟ ਪੇਸ਼ ਕੀਤਾ ਗਿਆ। ਬਜਟ ਜੇ ਮੈਂ ਗਲਤ ਨਾ ਹੋਵਾਂ ਤਾਂ ਸ਼ਾਇਦ ਦੋ ਲੱਖ ਤੇ ਛੱਤੀ ਹਜ਼ਾਰ ਕਰੋੜ ਦਾ, ਲਗਭਗ ਇੰਨੇ ਪੈਸਿਆਂ ਦਾ, ਤੇ ਪਿਛਲੀ ਵਾਰ ਦੇ ਮੁਕਾਬਲਤਨ ਕਹਿੰਦੇ ਜੀ ਪੰਦਰਾਂ ਪਰਸੈਂਟ ਰਕਮ ਦੇ ਵਿੱਚ ਵਾਧਾ ਹੈਗਾ, ਬਜਟ ਦੇ ਵਿੱਚ ਵਾਧਾ। ਲੰਘੇ ਕੱਲ ਗਿਆਰਾਂ ਸੌ ਰੁਪਈਆ ਔਰਤਾਂ ਨੂੰ ਦੇਣ ਵਾਲੀ ਗੱਲ ਬਿਲਕੁਲ ਨਹੀਂ ਛਿੜੀ ਤੇ ਇਹ ਛਿੜਨੀ ਵੀ ਨਹੀਂ, ਤੇ ਮੇਰਾ ਖਿਆਲ ਆ ਵੀ ਅਗਲੇ ਸਾਲ ਵੀ ਸ਼ਾਇਦ ਮਾੜੀ ਮੋਟੀ ਛਿੜੇ ਨਹੀਂ ਤਾਂ ਆਸ ਹੈ ਨਹੀਂ ਗੀ, ਕਿਉਂਕਿ Punjab ਦੇ ਖਜ਼ਾਨੇ ਦਾ ਇੰਨਾ ਬੁਰਾ ਹਾਲ ਆ ਵੀ ਉਹ ਔਰਤਾਂ ਨੂੰ ਗਿਆਰਾਂ ਸੌ ਰੁਪਈਆ ਮਹੀਨਾ ਦੇਣ ਦੇ ਸਮਰੱਥ ਹੈ ਹੀ ਨਹੀਂ। ਹੁਣ ਉਸ ਤੋਂ ਅਗਲੀ ਗੱਲ ਇਹ ਹੈ ਵੀ ਲੰਘੇ ਕੱਲ Punjab ਦੇ ਵਿੱਚ ਸਰਕਾਰ ਨੇ ਗੱਲ ਕਹੀ ਹੈ ਕਿ ਅਸੀਂ ਆਹ ਵੀ ਵਧੀਆ ਕੀਤਾ, ਅਸੀਂ ਆਹ ਵੀ ਵਧੀਆ ਕੀਤਾ, ਅਸੀਂ ਹੁਣ ਆਹ ਕਰਾਂਗੇ, ਅਸੀਂ ਹੁਣ ਆਹ ਕਰਾਂਗੇ, ਅਸੀਂ ਹੁਣ ਆਹ ਕਰਾਂਗੇ। ਵਿਰੋਧੀ ਪਾਰਟੀਆਂ ਨੇ ਗੱਲ ਕਹੀ ਹੈ ਵੀ ਤੁਸੀਂ ਸਿਰਫ ਗੱਲਾਂ ਦੇ ਨਾਲ, ਥੁੱਕ ਦੇ ਨਾਲ ਬੜੇ ਪਕਾਉਣ ਵਾਲੇ ਹੋ ਤੇ ਤੁਸੀਂ ਸੱਤਾਧਾਰੀ ਧਿਰ ਕੁਝ ਨਹੀਂ ਕਰਨ ਵਾਲੇ, ਪ੍ਰੈਕਟੀਕਲ ਤੌਰ ਦੇ ਉੱਤੇ ਤੁਸੀਂ ਕੁਝ ਨਹੀਂ ਕੀਤਾ ਗਾ। ਸੋ ਇਸ ਤਰੀਕੇ ਨਾਲ ਰੌਲਾ ਰੱਪਾ ਪਈ ਗਿਆ। ਪਰ ਲੰਘੇ ਕੱਲ੍ਹ Punjab ਦੇ ਵਿੱਤ ਮੰਤਰੀ ਨੇ ਗੱਲ ਕਹੀ ਹੈ ਕਿ ਕੈਸ਼ਲੈਸ ਇਲਾਜ ਦੇ ਲਈ ਬੀਮਾ ਪੰਜ ਲੱਖ ਤੋਂ ਵਧਾ ਕੇ ਦਸ ਲੱਖ ਰੁਪਈਏ ਦਾ ਕਰ ਦਿੱਤਾ ਗਿਆ। ਯਾਨੀ ਕਿ ਪਹਿਲਾਂ ਜਦੋਂ ਆਪਾਂ ਜਾਂਦੇ ਸੀਗੇ ਆਪਦੇ ਇਲਾਜ ਵਾਸਤੇ ਤਾਂ ਕੈਸ਼ਲੈਸ ਪੰਜ ਲੱਖ ਰੁਪਈਏ ਤੱਕ ਦਾ ਇਲਾਜ ਹੁੰਦਾ ਸੀ, ਹੁਣ ਦਸ ਲੱਖ ਰੁਪਈਏ ਤੱਕ ਦਾ ਹੋਊਗਾ। ਰੰਗਲਾ Punjab ਸਕੀਮ ਦੇ ਤਹਿਤ ਪੰਜ ਸੌ ਪਚਾਸੀ ਕਰੋੜ ਰੁਪਈਏ ਦਾ ਬਜਟ ਰੱਖਿਆ ਗਿਆ। ਸੀਐਮ ਸਟਰੀਟ ਲਾਈਟ ਯੋਜਨਾ ਬਣਾਈ ਜਾਊਗੀ, ਯਾਨੀ ਕਿ ਜਿਹੜੀ ਮੁੱਖ ਮੰਤਰੀ ਸਟਰੀਟ ਲਾਈਟ ਯੋਜਨਾ, ਢਾਈ ਲੱਖ ਦੇ ਕਰੀਬ ਸਟਰੀਟ ਲਾਈਟਾਂ ਲਾਈਆਂ ਜਾਣਗੀਆਂ। ਹਰ ਪਿੰਡ ਦੇ ਵਿੱਚ ਖੇਡ ਮੈਦਾਨ ਤੇ ਤਿੰਨ ਹਜ਼ਾਰ ਇੰਡੋਰ ਸਟੇਡੀਅਮ ਬਣਾਏ ਜਾਣਗੇ। ਅਗਲੇ ਸਾਲ Punjab ਦੇ ਵਿੱਚ ਇੱਕ ਸੌ ਪੰਜਾਹ ਕਰੋੜ ਰੁਪਈਆ ਖਰਚ ਕਰਕੇ ਨਸ਼ੇ ਦੇ ਪੀੜਤਾਂ ਦੀ ਗਿਣਤੀ ਕੀਤੀ ਜਾਊਗੀ। ਹਰ ਵਿਧਾਨ ਸਭਾ ਖੇਤਰ ਨੂੰ ਵਿਕਾਸ ਵਾਸਤੇ ਉਹ ਕਹਿੰਦੇ ਜੀ ਪੰਜ ਕਰੋੜ ਰੁਪਈਆ ਦਿੱਤਾ ਜਾਊਗਾ ਤੇ Punjab ਦੇ ਵਿੱਚ ਇੰਡਸਟਰੀ ਨੂੰ ਉਤਸ਼ਾਹਿਤ ਕਰਨ ਦੇ ਲਈ ਤੇ ਢਾਈ ਸੌ ਕਰੋੜ ਰੁਪਈਆ ਖਰਚਿਆ ਜਾਊਗਾ। Punjab ਦੀਆਂ ਜੇਲ੍ਹਾਂ ਦੇ ਵਿੱਚ ਏ ਆਈ ਬੇਸਡ ਸੀ ਸੀ ਟੀ ਵੀ ਕੈਮਰੇ ਲਾਏ ਜਾਣਗੇ ਤੇ ਚਾਰ ਸੌ ਛੇ ਸਰਕਾਰੀ ਸੇਵਾਵਾਂ ਹੁਣ ਇੱਕ ਸੌ ਵੀਹ ਰੁਪਈਆਂ ਦੀ ਥਾਂ ਦੇ ਉੱਤੇ ਪੰਜਾਹ ਰੁਪਈਆਂ ਦੇ ਵਿੱਚ ਮਿਲਿਆ ਕਰਨਗੀਆਂ, ਉਹਨਾਂ ਨੇ ਇਹ ਗੱਲ ਕਹੀ ਆ। ਸੋ ਦੇਖੋ, ਵਿਰੋਧੀ ਪਾਰਟੀਆਂ ਨੇ ਗੱਲ ਕਹੀ ਆ ਵੀ ਜਿਹੜਾ ਇਹ ਬਜਟ ਆ ਇਹ ਬੋਗਸ ਆ, ਇਸ ਬਜਟ ਦੇ ਵਿੱਚ ਕੁਝ ਵੀ ਕੱਢਣ ਪਾਉਣ ਨੂੰ ਨਹੀਂ ਆ, ਇਹ ਬਜਟ ਸਿਰਫ ਤੇ ਸਿਰਫ ਥੁੱਕ ਨਾਲ ਬੜੇ ਪਕਾਉਣ ਵਾਲੀ ਗੱਲ ਆ। ਸੂਬੇ ਦੀ ਸਰਕਾਰ ਦੇ ਮੰਤਰੀ ਇਹ ਗੱਲ ਕਹਿੰਦੇ ਵੀ ਇਸ ਤੋਂ ਸ਼ਾਨਦਾਰ ਬਜਟ ਕੋਈ ਨਹੀਂ ਹੋ ਸਕਦਾ। ਜਿਹੜੇ ਬਾਕੀ ਹੁਣ ਤਿੰਨ ਚਾਰ ਦਿਨ ਆ ਉਹ ਇਸ ਗੱਲ ਦੇ ਲੇਖੇ ਲੱਗ ਜਾਣੇ ਆ, ਬਜਟ ਚੰਗਾ ਹੈ, ਬਜਟ ਮਾੜਾ ਹੈ। ਪਰ ਕੁੱਲ ਮਿਲਾ ਕੇ ਭਾਈ ਗੱਲ ਇਹ ਆ ਵੀ Punjab ਦੇ ਵਿੱਚ ਇਸ ਵੇਲੇ ਘਾਟ ਹੈਗੀ ਆ ਪੈਸਿਆਂ ਦੀ, Punjab ਦੇ ਵਿੱਚ ਘਾਟ ਖਾਸੀ ਆ ਪੈਸਿਆਂ ਦੀ। ਤੇ ਇਹ ਜਿਹੜਾ ਇਸ ਵੇਲੇ Punjab ਦਾ ਬਜਟ ਹੈ ਜਦੋਂ ਹੁਣ ਪੇਸ਼ ਕੀਤਾ ਗਿਆ ਤਾਂ ਉਦੋਂ ਸਵਾਲ ਜ਼ਰੂਰ ਉੱਠੇ ਆ ਵੀ Punjab ਸਰਵਾਈਵ ਆਉਂਦੇ ਸਮੇਂ ਦੇ ਵਿੱਚ ਕਿਵੇਂ ਕਰੂਗਾ, Punjab ਕਿਸ ਤਰੀਕੇ ਦੇ ਨਾਲ ਆਉਂਦੇ ਸਮੇਂ ਦੇ ਵਿੱਚ ਬਣੂਗਾ ਜੀ।
ਜੀ, ਸਭ ਤੋਂ ਵੱਡਾ ਸਵਾਲ ਤਾਂ ਇਹੀ ਹੈ ਟਹਿਣਾ ਸਾਹਿਬ। ਖੈਰ, ਪਰ ਦੂਸਰੇ ਬੰਨੇ Punjab ਸਰਕਾਰ ਨੇ ਸੈਂਤੀ ਦਿਨਾਂ ਬਾਅਦ ਵਿਜੀਲੈਂਸ ਬਿਊਰੋ ਚੀਫ ਨੂੰ ਹਟਾ ਦਿੱਤਾ ਹੈ ਜੀ, ਕਿਉਂ?
ਹਾਂ ਬਿਲਕੁਲ ਜੀ, ਇਹਦੇ ਬਾਰੇ ਜਾਣਕਾਰੀ ਨਹੀਂ ਮੁਕੰਮਲ ਸਾਹਮਣੇ ਆਈ ਵੀ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਸੈਂਤੀ ਦਿਨਾਂ ਬਾਅਦ ਹਟਾ ਦਿੱਤਾ ਗਿਆ। ਪਰ ਲੰਘੇ ਕੱਲ੍ਹ ਜੀ ਨਗੇਸ਼ਵਰ ਰਾਓ, ਜਿਹੜੇ ਕਿ Punjab ਵਿਜੀਲੈਂਸ ਬਿਊਰੋ ਦੇ ਚੀਫ ਸਨ, ਉਹ ਸੰਨ ਕਰ ਦਿੱਤੇ ਗਏ ਹਨ ਦੀ ਥਾਂ ਦੇ ਉੱਤੇ ਜੀ ਨਾਗੇਸ਼ਵਰ ਰਾਓ ਨੂੰ ਹਟਾ ਦਿੱਤਾ ਗਿਆ। ਇਹਨਾਂ ਦੀ ਥਾਂ ਦੇ ਉੱਤੇ ਏਡੀਜੀਪੀ ਪ੍ਰੋਵੀਜ਼ਨਿੰਗ ਦੇ ਵਜੋਂ ਤਾਇਨਾਤ ਕੀਤਾ ਗਿਆ ਹੁਣ ਇਹਨਾਂ ਨੂੰ, ਤੇ ਯਾਨੀ ਕਿ ਜੀ ਨਗੇਸ਼ਵਰ ਰਾਓ ਨੂੰ ਹੁਣ ਏਡੀਜੀਪੀ ਪ੍ਰੋਵੀਜ਼ਨਿੰਗ ਦੇ ਤੌਰ ਦੇ ਉੱਤੇ ਤਾਇਨਾਤ ਕੀਤਾ ਗਿਆ। ਇਹਨਾਂ ਦੀ ਥਾਂ ਦੇ ਉੱਤੇ ਆਈਪੀਐਸ ਸੁਰਿੰਦਰਪਾਲ ਸਿੰਘ ਪਰਮਾਰ ਨੂੰ ਤੇ ਵਿਜੀਲੈਂਸ ਬਿਊਰੋ ਦਾ ਚੀਫ ਬਣਾਇਆ ਗਿਆ। ਸੋ ਦੋਵਾਂ ਸੀਨੀਅਰ ਅਧਿਕਾਰੀਆਂ ਦਾ ਇਹ ਕਹਿੰਦੇ ਵੀ ਪ੍ਰਸ਼ਾਸਨਿਕ ਆਧਾਰ ਦੇ ਉੱਤੇ ਤਬਾਦਲਾ ਕੀਤਾ ਗਿਆ ਤੇ ਤੁਰੰਤ ਇਹਨਾਂ ਨੂੰ ਆਪੋ ਆਪਣੀ ਪੋਸਟ ਆ ਜਿਹੜੀ ਉਹ ਸਾਂਭਣ ਦੇ ਵਾਸਤੇ ਕਹਿ ਦਿੱਤਾ ਗਿਆ। ਹੁਣ ਵੇਹਨੇ ਭਾਈ ਹੁਣ ਆਉਂਦੇ ਸਮੇਂ ਦੇ ਵਿੱਚ ਕੀ ਹੋਊਗਾ, ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਹੋਰ ਕੀ ਕੀ ਜਾਣਕਾਰੀਆਂ ਆਉਂਦੀਆਂ। ਪਰ ਗੱਲ ਇਹ ਆ ਵੀ ਇਸ ਵੇਲੇ ਸਭ ਦਾ ਧਿਆਨ ਇਸੇ ਗੱਲ ਵੱਲ ਟਿਕਿਆ ਹੋਇਆ ਵੀ ਉਹ ਕਿਹੜੇ ਕਾਰਨ ਆ ਜਿਹਦੇ ਕਰਕੇ ਇਹਨਾਂ ਨੂੰ ਹਟਾ ਦਿੱਤਾ ਗਿਆ ਤੇ ਪਰਮਾਰ ਹੋਰਾਂ ਨੂੰ ਲਾ ਦਿੱਤਾ ਗਿਆ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਸਾਥੀਆਂ ਦਾ ਰਿਮਾਂਡ ਜਿਹੜਾ ਉਹ ਵੀ ਵਧਾ ਦਿੱਤਾ ਗਿਆ ਜੀ।
ਹਾਂ ਬਿਲਕੁਲ ਜੀ, ਅੰਮ੍ਰਿਤਪਾਲ ਸਿੰਘ ਦੇ ਸੱਤ ਸਾਥੀ ਆ ਜਿਹੜੇ ਉਹ ਆਪਾਂ ਜਾਣਦੇ ਕਿ ਪਿਛਲੇ ਦਿਨੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਲਿਆ ਕੇ ਤੇ Punjab ਦੇ ਵਿੱਚ amritsar ਦੀ ਅਦਾਲਤ 'ਚ ਪੇਸ਼ ਕੀਤੇ ਗਏ। ਉਸ ਤੋਂ ਬਾਅਦ ਇਹਨਾਂ ਦਾ ਅੱਠ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਚਾਰ ਦਿਨ ਦਾ ਮਿਲਿਆ। ਜਦੋਂ ਚਾਰ ਦਿਨ ਪੂਰੇ ਹੋ ਗਏ ਤਾਂ ਫਿਰ ਅਦਾਲਤ ਦੇ ਵਿੱਚ ਫਿਰ ਪੁਲਿਸ ਨੇ ਪੇਸ਼ ਕੀਤੇ ਤੇ ਹੁਣ ਅਦਾਲਤ ਦੇ ਵੱਲੋਂ ਤਿੰਨ ਦਿਨ ਦਾ ਰਿਮਾਂਡ ਹੋਰ ਦਿੱਤਾ ਗਿਆ, ਜਦ ਕਿ ਸੱਤ ਦਿਨ ਦਾ ਫਿਰ ਮੰਗਿਆ ਗਿਆ ਸੀ। ਸੋ ਪਹਿਲਾਂ ਚਾਰ ਦਿਨ ਦਾ, ਹੁਣ ਤਿੰਨ ਦਿਨ ਦਾ, ਤੇ ਵੇਹਨੇ ਭਾਈ ਹੁਣ ਪਹਿਲੇ ਚਾਰ ਦਿਨਾਂ ਦੇ ਵਿੱਚ ਕੀ ਮਿਲਿਆ ਪੁਲਿਸ ਨੂੰ ਤੇ ਹੁਣ ਤਿੰਨ ਦਿਨਾਂ ਦੇ ਵਿੱਚ ਕੀ ਮਿਲਣਾ ਪੁਲਿਸ ਨੂੰ, ਸਭ ਦਾ ਧਿਆਨ ਇਸ ਗੱਲ ਦੇ ਵੱਲ ਟਿਕੇ ਰਹਿਣਾ। ਪਰ ਮੈਨੂੰ ਲੱਗਦਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਅੰਮ੍ਰਿਤਪਾਲ ਹੋਰਾਂ ਨੂੰ ਵੀ Punjab ਲਿਆਉਣ ਦੀ ਤਿਆਰੀ ਹੈ ਤੇ ਅੰਮ੍ਰਿਤਪਾਲ ਹੋਰਾਂ ਦੇ ਬਾਰੇ ਕਹਿੰਦੇ ਵੀ ਤਾਮਜਾਮ ਤਾਂ ਸਾਰਾ ਫਿੱਟ ਹੋ ਹੀ ਚੁੱਕਿਆ, ਬਸ ਰਸਮੀ ਤੌਰ ਦੇ ਉੱਤੇ ਐਲਾਨ ਕਰਨੇ ਬਾਕੀ ਆ ਕਿ ਉਹ ਵੀ ਭਾਈ Punjab ਦੇ ਵਿੱਚ ਆਉਣ ਲੱਗੇ ਆ। ਸੋ Punjab ਦੀ ਰਾਜਨੀਤੀ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਕਾਫੀ ਕੁਝ ਹੋਣ ਦੀ ਆਸ ਹੈਗੀ ਆ, ਕਿਉਂਕਿ Punjab ਦੇ ਵਿੱਚ ਮੈਨੂੰ ਲੱਗਦਾ ਕਿ ਵੱਡੇ ਪੱਧਰ ਦੇ ਉੱਤੇ ਕੋਈ ਨਾ ਕੋਈ ਤਬਦੀਲੀ, ਵੱਡੇ ਪੱਧਰ ਦੇ ਉੱਤੇ ਕੁਝ ਨਾ ਕੁਝ ਐਸਾ ਹੋਊਗਾ ਜਿਹੜਾ ਕਿ ਸਭ ਨੂੰ ਅਚਾਨਕ ਹੈਰਾਨ ਕਰੂਗਾ। ਤੇ ਫਿਲਹਾਲ ਇਸ ਗੱਲ ਦੀ ਆਸ ਹੈ ਕਿ Punjab ਦੇ ਵਿੱਚ ਬਹੁਤ ਜਲਦ ਅੰਮ੍ਰਿਤਪਾਲ ਹੋਰਾਂ ਨੂੰ ਲਿਆਂਦਾ ਜਾਊਗਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਬਾਜਵਾ ਸਾਹਿਬ ਨੇ ਇੱਕ ਬਿਆਨ ਦਿੱਤਾ, ਉਹ ਕਹਿੰਦੇ ਗੈਰ ਪੰਜਾਬੀਆਂ ਨੇ Punjab ਤੇ ਕਬਜ਼ਾ ਕੀਤਾ ਹੈ। ਕਿਸ ਸੰਦਰਭ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਜੀ?
ਉਹਨਾਂ ਨੇ ਜੀ ਇਹ ਗੱਲ ਇਸ ਸੰਦਰਭ ਦੇ ਵਿੱਚ ਕਹੀ ਆ ਕਿ Punjab ਦੇ ਵਿੱਚ ਇਸ ਵੇਲੇ ਜਿਹੜੇ ਹਾਲਾਤ ਬਣੇ ਪਏ ਆ ਨਾ, ਉਹ ਬੜੇ ਚਿੰਤਾਜਨਕ ਆ। ਉਹ ਕਹਿੰਦੇ ਜੀ Punjab ਦੇ ਵਿੱਚ ਪੰਜਾਬੀਆਂ ਦੇ ਉੱਤੇ ਤਾਂ ਆਮ ਆਦਮੀ ਪਾਰਟੀ ਨੂੰ ਉਮੀਦ ਹੀ ਕੋਈ ਨਹੀਂ, ਇਹ ਤਾਂ ਜਿਹਨੂੰ ਵੀ ਲੈ ਕੇ ਆਉਂਦੇ ਦਿੱਲੀਓਂ ਚੱਕ ਚੱਕ ਕੇ ਲਈ ਆਉਂਦੇ ਆ। ਉਹਨਾਂ ਨੇ ਵੱਖ-ਵੱਖ ਉਦਾਹਰਨਾਂ ਦਿੱਤੀਆਂ। ਉਹ ਕਹਿੰਦੇ ਵੀ ਆਹ ਵੀ ਦਿੱਲੀਓਂ, ਆਹ ਵੀ ਦਿੱਲੀਓਂ, ਆਹ ਵੀ ਦਿੱਲੀਓਂ, ਕੀ Punjab ਦੇ ਵਿੱਚ ਕੋਈ ਨੇਤਾ ਹੈ ਨੀਗਾ ਵੀ ਜਿਹਦੇ ਉੱਤੇ ਆਮ ਆਦਮੀ ਪਾਰਟੀ ਆਸ ਕਰ ਸਕੇ, ਜਿਹਦੇ ਉੱਤੇ ਮਾਣ ਕਰ ਸਕੇ? ਉਹ ਕਹਿੰਦੇ Punjab ਦਾ ਮੁੱਖ ਸਕੱਤਰ, Punjab ਦਾ ਗ੍ਰਹਿ ਸਕੱਤਰ, Punjab ਦਾ ਡੀਜੀਪੀ ਸਾਰੇ ਪੰਜਾਬੋਂ ਬਾਹਰਲੇ ਆ।
ਮਨੀਸ਼ ਸਿਸੋਦੀਆ ਪੰਜਾਬੋਂ ਬਾਹਰ ਦਾ, ਕੇਜਰੀਵਾਲ ਪੰਜਾਬੋਂ ਬਾਹਰ ਦਾ, ਰਾਘਵ ਚੱਢਾ ਪੰਜਾਬੋਂ ਬਾਹਰ ਦਾ, ਸਤਿੰਦਰ ਜੈਨ ਪੰਜਾਬੋਂ ਬਾਹਰ ਦਾ, ਜਿਹੜਾ ਵਿਪੁਲ ਕੁਮਾਰ ਆ, ਜਿਹੜਾ ਕਿ ਕੇਜਰੀਵਾਲ ਵੈਭਵ ਕੁਮਾਰ, ਇਹ ਪੰਜਾਬੋਂ ਬਾਹਰ ਦਾ ਤੇ ਇਹ ਹੁਣ Punjab ਦੇ ਵਿੱਚ ਸਲਾਹਕਾਰ ਆ ਸਰਕਾਰ ਦਾ। ਉਹ ਕਹਿੰਦੇ ਜੀ ਕਿ ਦੇਖੋ, ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਵੀ ਅਸੀਂ ਤਾਂ ਹੈਰਾਨ ਹੈ ਇਸ ਗੱਲ ਦੇ ਉੱਤੇ ਵੀ ਜਿਹੜੇ ਲੋਕ ਕਹਿੰਦੇ ਹੁੰਦੇ ਸੀ ਕਿ ਭਾਈ ਨਵੇਂ ਪੂਰ ਨੂੰ ਮੌਕਾ ਦਿਆਂਗੇ, ਨਵੇਂ ਪੂਰ ਤੇ ਆਸ ਕਰਾਂਗੇ, ਫਲਾਂ ਕਰਾਂਗੇ, ਢੀਂਗ ਕਰਾਂਗੇ, ਇਹ ਕਰਦੇ ਕੀ ਆ? Punjab ਦੇ ਵਿੱਚ ਹੁਣ ਇਹਨਾਂ ਨੂੰ ਆਸ ਕਿਉਂ ਨਹੀਂ ਰਹਿ ਗਈ? Punjab ਦੇ ਨੇਤਾਵਾਂ ਤੋਂ ਦੂਰੀ ਕਿਉਂ ਆ ਤੇ ਬਗਾਨਿਆਂ ਦੇ ਨਾਲ ਇਹਨਾਂ ਦੀ ਨੇੜਤਾ ਕਿਉਂ ਆ? ਉਹਨਾਂ ਨੇ ਇਹ ਸਵਾਲ ਕੀਤਾ ਜੀ ਲੰਘੇ ਕੱਲ੍ਹ।
ਜੀ ਬਿਲਕੁਲ, ਤੇ ਖੈਰ ਪੰਜਾਬੀਆਂ ਦੇ ਜ਼ਿਹਨ ਦੇ ਵਿੱਚ ਵੀ ਇਹੀ ਸਵਾਲ ਵਾਰ-ਵਾਰ ਜਿਹੜਾ ਉਹ ਆਉਂਦਾ ਹੈ ਕਿ ਆਖਿਰਕਾਰ ਇੱਦਾਂ ਕਿਉਂ ਹੋ ਰਿਹਾ। ਖੈਰ ਸਮਾਂ ਆਪਣੇ ਆਪ ਸਭ ਕੁਝ ਬਿਆਨ ਕਰ ਦਊਗਾ। ਪਰ ਉੱਧਰ ਸਿਕੰਦਰ ਸਿੰਘ ਮਲੂਕਾ ਬੜੇ ਚਿਰਾਂ ਬਾਅਦ ਇਹਨਾਂ ਦਾ ਨਾਂ ਸੁਰਖੀਆਂ ਦੇ ਵਿੱਚ ਆਇਆ, ਕਹਿੰਦੇ ਏਅਰ India ਦੇ ਖਿਲਾਫ ਅਦਾਲਤ ਦੇ ਵਿੱਚ ਜਾਣਗੇ ਸਿਕੰਦਰ ਸਿੰਘ ਮਲੂਕਾ ਜੀ, ਕੀ ਮਾਮਲਾ?
ਬਿਲਕੁਲ ਬਿਲਕੁਲ ਜੀ, ਦੇਖੋ ਗੱਲ ਇਹ ਹੈ ਵੀ ਏਅਰ India ਤਾਂ ਮੈਂ ਕਦੇ ਕਦੇ ਸੋਚਦਾ ਹੁੰਦਾ ਵੀ ਇਹਨੂੰ ਨਾ ਜਿਹੜੀ ਉਡਾਣ ਦੇ ਖੇਤਰ ਦੇ ਵਿੱਚ ਰੋਡਵੇਜ਼ ਟੂ ਕਹਿਣਾ ਚਾਹੀਦਾ, ਤੇ ਜਾਂ ਫਿਰ ਰੋਡਵੇਜ਼ ਨੂੰ ਕਹਿ ਲਓ ਵੀ ਭਾਈ ਇਹ ਏਅਰ India ਟੂ ਆ, ਕਿਉਂਕਿ ਦੋਵਾਂ ਦੇ ਹਾਲਾਤ ਲੱਛਣ ਤਾਂ ਇੱਕੋ ਜਿਹੇ ਆ। ਮੈਨੂੰ ਨਹੀਂ ਲੱਗਦਾ ਵੀ ਕਦੇ ਆਪਾਂ ਏਅਰ India ਦੇ ਬਾਰੇ ਚੱਜ ਦੀ ਖਬਰ ਸਾਂਝੀ ਕੀਤੀ ਹੋਊਗੀ, ਕਿਉਂਕਿ ਆਉਂਦੀ ਨਹੀਂ, ਕੋਲੋਂ ਬਣਾ ਕੇ ਥੋੜ੍ਹੀ ਸਾਂਝੀ ਕਰਨੀ ਆ ਵੀ ਬਹੁਤ ਚੰਗੀ ਕੀਤੀ, ਬਹੁਤ ਚੰਗੀ ਕੀਤੀ। ਏਅਰ India ਦਾ ਮੰਦੜਾ ਹਾਲ ਹੀ ਇੰਨਾ ਵੀ ਅੱਜ ਜਾਣਕਾਰੀ ਆਈ ਆ ਕਿ ਪੱਚੀ ਮਾਰਚ ਨੂੰ ਦਿੱਲੀ ਤੋਂ ਟੋਰਾਂਟੋ ਜਾਣ ਵਾਲੀ ਏਅਰ India ਦੀ ਫਲਾਈਟ ਏ ਆਈ ਇੱਕ ਸੌ ਉਣਾਨਵੇਂ, ਇਹਦੇ ਵਿਚਲੀਆਂ ਕੁਰਸੀਆਂ ਟੁੱਟੀਆਂ ਹੋਈਆਂ, ਫਸਟ ਕਲਾਸ ਦੀਆਂ ਵੀ, ਕਈ ਖੁੱਲ੍ਹਦੀਆਂ ਨਹੀਂ, ਕਈਆਂ ਦੀਆਂ ਸੀਟਾਂ ਖਰਾਬ ਆ। ਇਹ ਗੱਲ ਸਿਕੰਦਰ ਸਿੰਘ ਮਲੂਕਾ ਹੋਰਾਂ ਨੇ ਕਹੀ ਆ। ਮਤਲਬ ਉਹ ਜਾ ਰਹੇ ਸੀ ਤੇ ਉੱਥੇ ਆਹ ਹਾਲਾਤ ਬਣੇ। ਉਹ ਕਹਿੰਦੇ ਵੀ ਯਾਤਰੀਆਂ ਨੇ ਸ਼ਿਕਾਇਤ ਕੀਤੀ, ਦੋ ਘੰਟੇ ਫਲਾਈਟ ਲੇਟ ਹੋਈ, ਲੋਕਾਂ ਨੇ ਕਿਹਾ ਰਿਫੰਡ ਦੇ ਦਿਓ, ਕਹਿੰਦੇ ਪੈਂਤੀ ਪਰਸੈਂਟ ਰਿਫੰਡ ਦੇਣ ਦਾ ਵਾਅਦਾ ਕਰਦੇ ਆ, ਉਹ ਵੀ ਐ ਨਹੀਂ ਦੇਣਾ, ਉਹ ਤੁਹਾਨੂੰ ਅਸੀਂ ਅਗਲੀ ਟਿਕਟ ਦੇ ਵਿੱਚ ਦੇ ਦਿਆਂਗੇ, ਅਗਲੀ ਟਿਕਟ ਦੇ ਵਿੱਚ ਮੈਨੇਜ ਕਰ ਲਾਂਗੇ। ਸੋ ਇਹਨਾਂ ਨੇ ਇਸ ਗੱਲ ਦੀ ਮੰਗ ਕੀਤੀ ਆ Bharat ਦੇ ਸ਼ਹਿਰੀ ਹਵਾਬਾਜ਼ੀ ਮਹਿਕਮੇ ਦੇ ਮੰਤਰੀ ਦੇ ਕੋਲੋਂ ਕਿ ਏਅਰ India ਦੇ ਵਿੱਚ ਹਾਲਾਤ ਦੇ ਵਿੱਚ ਸੁਧਾਰ ਕੀਤੇ ਜਾਣ। ਦੇਖੋ, ਇਹ ਗੱਲ ਲੰਮੇ ਸਮੇਂ ਤੋਂ ਉੱਠਦੀ ਆ ਵੀ ਏਅਰ India ਦੇ ਵਾਜੇ ਵੱਜੇ ਪਏ ਆ, ਪਰ ਏਅਰ India ਪਤਾ ਨਹੀਂ ਚੱਲੀ ਕਿਵੇਂ ਜਾਂਦੀ। ਸਾਨੂੰ ਤਾਂ ਇਸ ਗੱਲ ਦੀ ਆਸ ਸੀ ਵੀ ਏਅਰ India ਜਿਹੜੀ ਵੀ ਭਾਈ ਗੱਲ ਬਣ ਜੂਗੀ ਹੁਣ, ਤੇ ਏਅਰ India ਨੇ ਤੇ ਬਸ ਕਹਿੰਦੇ ਸੀ ਵੀ ਹੁਣ ਗੱਲ ਬਣੀ ਪਈ ਆ, ਹੁਣ ਇਹ ਪ੍ਰਾਈਵੇਟ ਹੱਥਾਂ ਦੇ ਵਿੱਚ ਆ ਗਈ ਆ, ਪਰ ਇੱਦਾਂ ਦੀ ਗੱਲ ਬਣੀ ਨਹੀਂ। ਹਰ ਰੋਜ਼ ਕੋਈ ਨਾ ਕੋਈ ਕਲੇਸ਼ੀ ਜਿਹੀ ਖਬਰ ਆਉਂਦੀ ਆ।
ਜੀ ਬਿਲਕੁਲ, ਪਰ ਟਹਿਣਾ ਸਾਹਿਬ ਗੱਲ ਇਹ ਹੈ ਕਿ ਵਾਕਈ ਸਰਕਾਰ ਨੂੰ ਕੁਝ ਸੁਹਿਰਦ ਹੋ ਕੇ ਇਹਦੇ ਬਾਰੇ ਸੋਚਣਾ ਚਾਹੀਦਾ ਹੈ, ਕਿਉਂਕਿ ਪਹਿਲਾਂ ਇਹ Bharat ਦੀ ਏਅਰਲਾਈਨ ਸੀ, ਉਸ ਤੋਂ ਬਾਅਦ 'ਚ ਪ੍ਰਾਈਵੇਟ ਹੱਥਾਂ ਦੇ ਵਿੱਚ ਚਲੀ ਗਈ, ਪਰ ਜਿੰਨਾ ਨਾਂ ਖਰਾਬ ਹੋ ਰਿਹਾ, ਜਿੰਨੀਆਂ ਖਬਰਾਂ ਇਹਨੂੰ ਲੈ ਕੇ ਹਰ ਰੋਜ਼ ਸਾਹਮਣੇ ਆਉਂਦੀਆਂ ਨੇ, ਸਰਕਾਰ ਵੀ ਕਿਤੇ ਵੀ ਕੋਈ ਸੁਹਿਰਦਤਾ ਦੇ ਨਾਲ ਸੋਚਦੀ ਹੋਈ ਨਜ਼ਰ ਹੀ ਨਹੀਂ ਆ ਰਹੀ ਜੀ।
ਹਾਂ ਬਿਲਕੁਲ ਜੀ, ਸਰਕਾਰ ਦੇ ਕੋਲੇ ਸੋਚਣ ਦਾ ਟਾਈਮ ਕਿੱਥੇ ਆ? ਸਰਕਾਰ ਦੇ ਕੋਲੇ ਤਾਂ ਗੱਲਾਂ ਹੀ ਆ। ਸਰਕਾਰ ਤਾਂ ਗੱਲਾਂ ਦਾ ਕੜਾਹ ਬਣਵਾ ਲਓ, ਜਿੰਨਾ ਮਰਜ਼ੀ ਬਣਵਾ ਲਓ। ਸਰਕਾਰ ਇਹਨਾਂ ਗੱਲਾਂ ਦੇ ਪ੍ਰਤੀ ਕਿੱਥੇ ਜਵਾਬਦੇਹ ਹੈਗੀ ਆ? ਸਰਕਾਰਾਂ ਕਹਿ ਦਿੰਦੀਆਂ ਅਸੀਂ ਆਹ ਕਰਾਂਗੇ, ਜੁਰਮਾਨਾ ਐਂ ਕਰਾਂਗੇ, ਇਹਨਾਂ ਨੂੰ ਉਡਾਨ ਐਂ ਰੱਖਣੀ ਚਾਹੀਦੀ ਆ। ਲੋਕਾਂ ਦੇ ਕੋਲੋਂ ਕੱਲੀ ਕੱਲੀ ਚੀਜ਼ ਦੇ ਪੈਸੇ ਕਿੰਨੇ ਵਸੂਲ ਕਰਦੇ, ਤੁਸੀਂ ਕਦੇ ਸੋਚ ਕੇ ਦੇਖੋ।
ਲੋਕਾਂ ਦੇ ਕੋਲੋਂ ਕੱਲੀ ਕੱਲੀ ਚੀਜ਼ ਦਾ ਇੰਨਾ ਕੁ ਰੁਪਈਆ ਵਸੂਲ ਕੀਤਾ ਜਾਂਦਾ ਵੀ ਜੇਕਰ ਤੁਸੀਂ ਜਿਹੜੀ ਪ੍ਰੀਮੀਅਮ ਇਕੋਨਮੀ ਹੁੰਦੀ ਆ ਉਹਦੇ ਲਈ ਇੰਨੇ ਪੈਸੇ, ਜੇਕਰ ਤੁਸੀਂ ਫਸਟ ਕਲਾਸ ਲੈਣੀ ਹੈ ਇੰਨੇ ਪੈਸੇ, ਬਿਜ਼ਨਸ ਕਲਾਸ ਦੇ ਇੰਨੇ ਪੈਸੇ, ਆਮ ਸੀਟ ਦੇ ਇੰਨੇ ਪੈਸੇ, ਮਾੜਾ ਜਿਹਾ ਖੁੱਲ੍ਹਾ ਪੈਰ ਰੱਖਣਾ ਹੋਵੇ ਉਹਦੇ ਇੰਨੇ ਪੈਸੇ। ਸੋ ਆਹ ਗੱਲਾਂ ਹੁੰਦੀਆਂ, ਪਰ ਵਿੱਚ ਸਹੂਲਤ ਨਾਂ ਦੀ ਕਿਹੜੀ ਚੀਜ਼ ਹੈਗੀ ਆ?
ਜੀ ਬਿਲਕੁਲ। ਟਹਿਣਾ ਸਾਹਿਬ, ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਗੱਲ ਕਰਦੇ ਹਾਂ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਬਿਆਨ ਦਿੱਤਾ, ਉਹ ਕਹਿੰਦੇ ਪ੍ਰਧਾਨ ਮੰਤਰੀ ਵੱਲੋਂ ਮਿਲਣ ਦਾ ਸਮਾਂ ਨਾ ਦੇਣਾ ਨਿਰਾਸ਼ਾਜਨਕ ਹੈ ਜੀ।
ਹਾਂ ਬਿਲਕੁਲ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਹੋਰਾਂ ਨੇ ਗੱਲ ਕਹੀ ਆ ਵੀ ਅਸੀਂ ਡੇਢ ਸਾਲ ਤੋਂ ਬੇਨਤੀ ਕਰ ਰਹੇ ਹਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਕਿ ਕਿਰਪਾ ਕਰਕੇ ਸਾਨੂੰ ਮਿਲਣ ਦਾ ਸਮਾਂ ਦਿੱਤਾ ਜਾਵੇ, ਕਿਉਂਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ ਕਿ ਬੰਦੀ ਸਿੰਘਾਂ ਦੇ ਮੁੱਦੇ ਦੇ ਉੱਤੇ ਕੇਂਦਰ ਦੇ ਨਾਲ ਗੱਲਬਾਤ ਕੀਤੀ ਜਾਵੇ ਇਸ ਕਮੇਟੀ ਦੇ ਵੱਲੋਂ। ਉਹ ਕਹਿੰਦੇ ਜੀ ਇਸ ਕਮੇਟੀ ਦੇ ਵੱਲੋਂ ਪ੍ਰਧਾਨ ਮੰਤਰੀ ਸਾਹਿਬ ਨੂੰ ਕਈ ਵਾਰ ਬੇਨਤੀਆਂ ਵਾਲੀਆਂ ਚਿੱਠੀਆਂ ਲਿਖੀਆਂ ਗਈਆਂ, ਪਰ ਉਹਨਾਂ ਦੇ ਵੱਲੋਂ ਮਿਲਣ ਦਾ ਸਮਾਂ ਨਹੀਂ ਦਿੱਤਾ ਜਾ ਰਿਹਾ। ਉਹ ਕਹਿੰਦੇ ਜੇਕਰ ਸਮਾਂ ਮਿਲੂਗਾ ਤਾਂ ਅਗਲੀ ਗੱਲ ਛਿੜੂਗੀ, ਪਰ ਇਹ ਗੱਲ ਕਰਕੇ ਨਹੀਂ ਰਾਜ਼ੀ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਦੇਖੋ ਭਾਈ ਬਲਵੰਤ ਸਿੰਘ ਰਾਜੋਆਣਾ ਲੰਮੇ ਸਮੇਂ ਤੋਂ ਇੱਥੇ ਪਏ ਆ, ਬਲਵੰਤ ਸਿੰਘ ਰਾਜੋਆਣਾ ਲੰਮੇ ਸਮੇਂ ਤੋਂ ਇਸ ਵੇਲੇ ਉਹ ਕਹਿੰਦੇ ਜੀ ਕਿ ਉਹ ਵਿਚਾਰੇ ਉੱਥੇ ਤੰਗ ਹੈਗੇ ਆ, ਤੀਹ ਸਾਲ ਤੋਂ ਜੇਲ੍ਹ ਦੇ ਵਿੱਚ ਆ, ਤੇ ਪਰ ਉਹਨਾਂ ਦੇ ਬਾਰੇ ਕੋਈ ਸਾਰ ਨਹੀਂ ਲਈ ਗਈ। ਇਹਨਾਂ ਨੇ ਇਸ ਗੱਲ ਦੀ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਮਸਲੇ ਦਾ ਹੱਲ ਹੋਣਾ ਚਾਹੀਦਾ, ਤੇ ਉਹ ਕਹਿੰਦੇ ਵੀ ਹੱਲ ਤਾਂ ਹੋਊਗਾ ਜੇਕਰ ਸਾਨੂੰ ਮਿਲਣ ਦਾ ਮੌਕਾ ਮਿਲੂਗਾ, ਅਸੀਂ ਆਪਣੀ ਗੱਲ ਦੱਸ ਸਕੀਏ, ਅਸੀਂ ਆਪਣੀ ਗੱਲ ਸਮਝਾ ਸਕੀਏ, ਤੇ ਫੇਰ ਗੱਲ ਬਣੂਗੀ, ਤੇ ਇਉਂ ਕਿਵੇਂ ਗੱਲ ਬਣ ਸਕਦੀ ਹੈ ਜੀ?
ਜੀ ਟਹਿਣਾ ਸਾਹਿਬ, ਉੱਧਰ ਰਾਹੁਲ ਗਾਂਧੀ ਹੋਰੀ ਬਹੁਤ ਜ਼ਿਆਦਾ ਦੁਖੀ ਨੇ ਜੀ, ਉਹ ਕਹਿੰਦੇ ਵੀ ਲੋਕ ਸਭਾ ਦੇ ਵਿੱਚ ਮੈਨੂੰ ਤਾਂ ਬੋਲਣ ਹੀ ਨਹੀਂ ਦਿੱਤਾ ਜਾਂਦਾ।
ਹਾਂ ਬਿਲਕੁਲ ਜੀ ਬਿਲਕੁਲ, ਉਹ ਕਹਿੰਦੇ ਜੀ ਮੈਨੂੰ ਤਾਂ ਬੋਲਣ ਨਹੀਂ ਦਿੱਤਾ ਜਾਂਦਾ। ਕੱਲ੍ਹ ਉਹਨਾਂ ਨੇ ਇਹ ਗੱਲ ਕਹੀ ਹੈ ਲੰਘੇ ਕੱਲ੍ਹ, ਉਹ ਕਹਿੰਦੇ ਵੀ ਦੇਖੋ ਜੀ ਲੋਕ ਸਭਾ ਦਾ ਸੈਸ਼ਨ ਚੱਲਦਾ ਤੇ ਜਿਹੜੀ ਸੱਤਾਧਾਰੀ ਧਿਰ ਆ ਉਹ ਇਸ ਵੇਲੇ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ, ਸੋਚ ਦੇ ਤਹਿਤ, ਤੇ ਜਿਹੜੀ ਵਿਰੋਧੀ ਧਿਰ ਆ, ਜਿਹੜੀ ਆਪੋਜੀਸ਼ਨ ਹੁੰਦੀ ਆ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਇਹਨਾਂ ਦੇ ਵੱਲੋਂ ਬੋਲਣ ਦਾ ਮੌਕਾ ਨਹੀਂ ਦਿੱਤਾ ਜਾਂਦਾ। ਮੈਂ ਜਦੋਂ ਵੀ ਬੋਲਣ ਦੀ ਕੋਸ਼ਿਸ਼ ਕਰਦਾ ਇਹਨਾਂ ਦੇ ਵੱਲੋਂ ਘੇਸਲ ਮਾਰ ਲਈ ਜਾਂਦੀ ਹੈ। ਉਹ ਕਹਿੰਦੇ ਵੀ ਜੇਕਰ ਵਿਰੋਧੀ ਬੋਲਣਗੇ ਹੀ ਨਹੀਂ ਤਾਂ ਭਾਈ ਹਕੀਕਤ ਕਿਵੇਂ ਸਾਹਮਣੇ ਆਊਗੀ? ਉਹਨਾਂ ਨੇ ਮੰਗ ਕੀਤੀ ਹੈ ਜੀ ਇਸ ਗੱਲ ਦੀ ਕਿ ਇਸ ਮਸਲੇ ਦੇ ਉੱਤੇ ਗੌਰ ਕਰਨੀ ਚਾਹੀਦੀ ਹੈ। ਉਹ ਕਹਿੰਦੇ ਵੀ ਅਸੀਂ ਬੋਲ ਕੇ, ਜਿਵੇਂ ਹੁਣ ਪ੍ਰਧਾਨ ਮੰਤਰੀ ਸਾਹਿਬ ਉਹ ਕਹਿੰਦੇ ਜੀ ਇੱਕ ਦਿਨ ਕੁੰਭ ਦੇ ਮੇਲੇ ਬਾਰੇ ਗੱਲ ਕਰ ਰਹੇ ਸੀਗੇ, ਤੇ ਉਹ ਕਹਿੰਦੇ ਜੀ ਮੈਂ ਵੀ ਗੱਲ ਕਰਨੀ ਸੀ, ਮੈਂ ਗੱਲ ਕਰਨੀ ਸੀਗੀ Bharat ਦੀ ਬੇਰੁਜ਼ਗਾਰੀ ਦੇ ਬਾਰੇ ਤੇ ਕਈ ਹੋਰ ਮਸਲਿਆਂ ਦੇ ਬਾਰੇ, ਪਰ ਜਦੋਂ ਮੈਂ ਬੋਲਣ ਦੀ ਇੱਛਾ ਪਾਲਦਾ ਤੇ ਨਾਲ ਦੀ ਨਾਲ ਹੀ ਕਹਿ ਦਿੰਦੇ ਵੀ ਤੁਸੀਂ ਬਹਿ ਜਾਓ, ਤੁਹਾਡੇ ਨਾਲ ਗੱਲ ਨਹੀਂ ਹੋ ਸਕਣੀ ਅਜੇ। ਉਹਨਾਂ ਨੇ ਇਸ ਗੱਲ ਦੇ ਉੱਤੇ ਦੁੱਖ ਜ਼ਾਹਰ ਕੀਤਾ ਵੀ ਆਹ ਕੀਤਾ ਕੀ ਕੀ ਜਾ ਰਿਹਾ ਜੀ।
ਜੀ ਟਹਿਣਾ ਸਾਹਿਬ, ਇੱਕ ਖਬਰ ਆ ਰਹੀ ਹੈ ਕਿ ਅਮਰੀਕਾ ਰਹਿੰਦੇ ਇੱਕ ਨੌਜਵਾਨ ਦੀ ਲੁਧਿਆਣੇ ਦੇ ਵਿੱਚ ਜਿਹੜੀ ਜ਼ਮੀਨ ਸੀ ਉੱਤੇ ਕਬਜ਼ਾ ਕਰ ਲਿਆ ਕਿਸੇ ਨੇ, ਜਿਸ ਤੋਂ ਬਾਅਦ 'ਚ ਹੁਣ ਪਰਚਾ ਦਰਜ ਹੋਇਆ ਜੀ। ਪੂਰਾ ਮਾਮਲਾ ਕੀ ਹੈ?
ਹਾਂ ਬਿਲਕੁਲ ਜੀ ਬਿਲਕੁਲ। ਗੱਲ ਇਹ ਆ ਕਿ ਜਿਸ ਤਰੀਕੇ ਦੇ ਨਾਲ ਨਾ ਅਮਰੀਕਾ ਦੇ ਵਿੱਚ ਰਹਿੰਦੇ, ਕੈਲੀਫੋਰਨੀਆ ਸ਼ਹਿਰ ਦੇ ਵਿੱਚ ਰਹਿੰਦੇ ਤੇ ਇੱਕ ਨੌਜਵਾਨ ਦੇ ਬਾਰੇ ਖਬਰ ਆਈ ਆ, ਉਹਦੇ ਨਾਲ ਮਾੜੀ ਹੋਈ ਆ, ਕਿਉਂਕਿ ਜਗਰਾਉਂ ਦੇ ਵਿੱਚ ਪਿੰਡ ਆ ਮੋਹੀ, ਮੋਹੀ ਪਿੰਡ ਦੇ ਵਿੱਚ ਉਹਦੀ ਜ਼ਮੀਨ ਆ, ਮੋਹੀ ਪਿੰਡ 'ਚ ਘਰ ਆ। ਤੇ ਜਦੋਂ ਉਹ ਪਿਛਲੇ ਸਾਲ ਵੀਹ ਸੌ ਚੌਵੀ ਦੇ ਵਿੱਚ ਕਾਫੀ ਲੰਮੇ ਸਮੇਂ ਬਾਅਦ ਆਪਣੇ ਘਰ ਦੇ ਵਿੱਚ ਆਇਆ ਤੇ ਘਰ ਦੇ ਵਿੱਚ ਅਣਜਾਣ ਲੋਕ ਬੈਠੇ ਆ। ਉਹਨੇ ਪੁੱਛਿਆ, ਕਹਿੰਦੇ ਡੰਡੀ ਪੈ, ਤੂੰ ਕੌਣ ਆ? ਉਹਦੀ ਪੇਸ਼ੀ ਨਹੀਂ ਚੱਲੀ, ਜ਼ਮੀਨ ਤੇ ਕਬਜ਼ਾ ਕਰੀ ਬੈਠੇ ਆ। ਉਹਨੇ ਪੁਲਿਸ ਦੇ ਕੋਲੇ ਸ਼ਿਕਾਇਤ ਕੀਤੀ, ਪੁਲਿਸ ਨੇ ਇਨਕੁਆਇਰੀ ਕੀਤੀ ਤੇ ਹੁਣ ਪੁਲਿਸ ਦੇ ਵੱਲੋਂ ਦਸਾਂ ਬੰਦਿਆਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਉਹਦੇ ਵਿੱਚ ਕਹਿੰਦੇ ਵੀ ਕੁਝ ਕੁ ਲੋਕ ਬਾਈ ਨੇਮ ਪਰਚਾ ਦਰਜ ਕੀਤਾ ਗਿਆ, ਕੁਝ ਕੁ ਲੋਕਾਂ ਦੇ ਉੱਤੇ ਅਗਿਆਤ ਪਰਚਾ ਦਰਜ ਕੀਤਾ ਗਿਆ। ਤੁਸੀਂ ਸੋਚ ਕੇ ਦੇਖੋ ਵੀ ਜਿਹੜੇ ਐਨ ਆਰ ਆਈ ਭੈਣਾਂ ਵੀਰ ਆ, ਜਿਹੜੇ ਕਿ ਆਉਂਦੇ ਆ ਸਾਲ ਦੇ ਵਿੱਚ ਕੁਝ ਕੁ ਸਮੇਂ ਦੇ ਲਈ ਵੀ ਚਲੋ ਅਸੀਂ ਆਪਦੇ ਪਿੰਡ ਖੇਤ ਗੇੜਾ ਮਾਰ ਆਈਏ, ਦੁੱਖ ਸੁੱਖ 'ਚ ਜਾ ਆਈਏ, ਦਰਬਾਰ ਸਾਹਿਬ ਮੱਥਾ ਟੇਕ ਆਈਏ, ਕੋਈ ਇਲਾਜ ਕਰਾ ਆਈਏ, ਆਉਂਦਿਆਂ ਨੂੰ ਆਹ ਖਬਰ ਮਿਲ ਜਾਂਦੀ ਕਿ ਭਾਈ ਤੁਹਾਡੀ ਤਾਂ ਜ਼ਮੀਨ ਤੇ ਕਬਜ਼ਾ, ਤੁਹਾਡੇ ਤਾਂ ਘਰ ਦੇ ਉੱਤੇ ਕਬਜ਼ਾ। ਸੋ ਇਸ ਗੱਲ ਕਰਕੇ ਬੰਦੇ ਟੁੱਟਦੇ ਆ। ਸਰਕਾਰ ਨੂੰ ਚਾਹੀਦਾ ਵੀ ਇਹੋ ਜਿਹੇ ਲੋਕ ਜਿਹੜੇ ਕਿ ਕਿਸੇ ਦੀ ਜਾਇਦਾਦ ਦੇ ਉੱਤੇ ਕਬਜ਼ਾ ਕਰ ਲੈਂਦੇ ਆ, ਸਖਤੀ ਨਾਲ ਨਜਿੱਠਿਆ ਜਾਵੇ, ਕਿਉਂਕਿ ਨਹੀਂ ਤਾਂ ਦੇਖੋ ਐਨ ਆਰ ਆਈ ਤਾਂ ਇਹ ਗੱਲ ਕਹਿੰਦੇ ਵੀ ਅਸੀਂ ਸਭ ਕੁਝ ਵੇਚ ਕੇ ਚਲੇ ਜਾਣਾ, ਅਸੀਂ ਉਧਰ ਨਿਗਾਹ ਰੱਖੀਏ ਕਿ ਅਸੀਂ ਇੱਧਰ ਨਿਗਾਹ ਰੱਖੀਏ। ਸੋ ਸਰਕਾਰਾਂ ਨੂੰ ਇਸ ਮਸਲੇ ਦੇ ਵੱਲ ਗੌਰ ਕਰਨੀ ਚਾਹੀਦੀ ਹੈ ਤੇ ਹੁਣ ਇਸ ਮੁੰਡੇ ਨੂੰ ਜੇਕਰ ਇਨਸਾਫ ਮਿਲ ਜਾਂਦਾ ਤੇ ਫਿਰ ਅਸੀਂ ਇਹ ਗੱਲ ਜ਼ਰੂਰ ਮੰਨਾਂਗੇ ਵੀ ਭਾਈ ਬਿਲਕੁਲ ਕਮਾਲ ਹੋ ਗਈ ਆ। ਪਰ ਜੇ ਇਹ ਵੀ ਵਿਚਾਰਾ ਧੱਕੇ ਧੋੜੇ ਖਾ ਕੇ ਐਂ ਤੁਰਦਾ ਫਿਰਦਾ ਰਿਹਾ ਤੇ ਫਿਰ ਇਹਦਾ ਵੀ ਯਕੀਨ ਉੱਠ ਜਾਣਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਮਨੋਰੰਜਨ ਜਗਤ ਦੀ ਗੱਲ ਕਰਦੇ ਹਾਂ ਜੀ, ਕੀ ਹਾਲ ਚਾਲ ਨੇ ਮਨੋਰੰਜਨ ਜਗਤ ਦੇ, ਕੀ ਚੱਲ ਰਿਹਾ?
ਦੇਖੋ ਮਨੋਰੰਜਨ ਜਗਤ ਦੇ ਤਾਂ ਅਸਲ ਦੇ ਵਿੱਚ ਫਿਲਹਾਲ ਮਾੜੇ ਹਾਲ ਆ, ਠੰਡਾ ਮੱਠਾ ਪੈੜਾ, ਹਾਲੇ ਤੱਕ ਕੁਝ ਵੀ ਨਹੀਂ ਗਾ ਸਾਹਿਬ ਜਿਹੜਾ ਕਹਿ ਦਈਏ ਵੀ ਕਮਾਲ ਹੋਈ ਪਈ ਆ। ਮਨੋਰੰਜਨ ਜਗਤ ਦੇ ਵਿੱਚ ਤਾਂ ਸੁੰਨ ਜਿਹੀ ਪੱਥਰੀ ਪਈ ਆ, ਕੋਈ ਐਡੀ ਗੱਲ ਹੈ ਨਹੀਂ ਗੀ ਵੀ ਭਾਈ ਆਪਾਂ ਕਹਿ ਦਈਏ ਵੀ ਆਹ ਫਿਲਮ ਬਹੁਤ ਚੱਲ ਗਈ ਆ, ਗਾਣਾ ਬਹੁਤ ਚੱਲ ਗਿਆ, ਫਲਾਣਾ ਬਹੁਤ ਚੱਲ ਗਿਆ। ਫਿਲਹਾਲ ਤਾਂ ਬਿਲਕੁਲ ਠੰਡਾ ਮੱਠਾ ਹੈਗਾ। ਆਹ ਦੋ ਫਿਲਮਾਂ ਆਈਆਂ ਸੀ ਇੱਕੋ ਦਿਨ ਦੇ ਵਿੱਚ, ਇੱਕ ਸੀਗੀ ਜੀ ਮਿੱਠੜੇ, ਦੂਜੀ ਸੀਗੀ ਸਿਕਸ ਈਚ। ਦੋਵੇਂ ਫਿਲਮਾਂ Punjab ਦੇ ਵਿੱਚ ਬਹੁਤ ਕਾਮਯਾਬ ਨਹੀਂ ਹੋਈਆਂ ਤੇ ਦੋਵੇਂ ਫਿਲਮਾਂ ਇੱਕੋ ਦਿਨ ਰਿਲੀਜ਼ ਹੋਈਆਂ। ਹੁਣ ਫਿਲਮ ਆਉਣੀ ਆ ਅਕਾਲ, ਉਸ ਤੋਂ ਬਾਅਦ ਅਗਲੇ ਜਿਹੜੇ ਹਫ਼ਤੇ ਆ ਉਹ ਵੀ ਭਰਪੂਰ ਫਿਲਮਾਂ ਵਾਲੇ ਆ, ਉਹਦੇ ਵਿੱਚ ਵੀ ਇੱਕ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ Punjabi ਫਿਲਮਾਂ ਆਉਣਗੀਆਂ। ਸੋ ਵੇਹਨੇ ਭਾਈ ਕਿਹੜੀ ਫਿਲਮ ਚੱਲਦੀ ਹੈ ਤੇ ਕਿਹੜਾ ਗਾਣਾ ਚੱਲਦਾ। ਫਿਲਹਾਲ ਗੱਲ ਇਹ ਆ ਵੀ ਗਾਣੇ Punjab ਦੇ ਠੰਡੇ ਮੱਠੇ ਜਿਹੇ ਆ। ਇੱਕ ਹੁਣ ਜਾਰਡਨ ਸੰਧੂ ਵਾਲਾ ਗਾਣਾ ਚੱਲ ਰਿਹਾ ਅੱਜ ਕੱਲ੍ਹ, ਇੱਕ ਜੈਜੀ ਬੈਂਸ ਵਾਲਾ ਗਾਣਾ ਚੱਲਦਾ ਆ, ਕਈ ਥਾਵਾਂ ਤੇ ਰੀਲਾਂ ਰੂਲਾਂ ਜਿਹੜੀਆਂ ਉਹ ਹਨੀ ਸਿੰਘ ਦੇ ਗਾਣੇ ਦੀਆਂ ਵੀ ਬਣੀਆਂ, ਤੇ ਇੱਕ ਦੋ ਜੱਸੀ ਗਿੱਲ ਦੀ ਲੋਰ ਗਾਣਾ ਜਿਹੜਾ ਉਹਦਾ ਵੀ ਚਰਚਾ ਹੈਗਾ। ਸੋ ਇਸ ਤਰੀਕੇ ਦੇ ਨਾਲ ਗਾਣੇ ਜ਼ਰੂਰ ਕੁਝ ਕੁ ਸੋਸ਼ਲ ਮੀਡੀਆ ਦੇ ਉੱਤੇ ਕਾਮਯਾਬ ਹੋਏ ਆ, ਪਰ ਜੇ ਆਪਾਂ ਕਹਿ ਦਈਏ ਫਿਲਮਾਂ ਜਾਂ ਕੁਝ ਹੋਰ, ਐਡੀ ਉਹ ਗੱਲ ਬਣੀ ਨਹੀਂ ਹਾਲੇ ਤੱਕ ਜੀ।
ਜੀ ਤੇ ਟਹਿਣਾ ਸਾਹਿਬ, ਕਣਕ ਦਾ ਕੀ ਹਾਲ ਹੈ ਜੀ?
ਦੇਖੋ ਜੀ, ਗੱਲ ਹਰਮਨ ਜੀ ਇਹ ਅਸਲ ਦੇ ਵਿੱਚ ਬਈ ਕਣਕ ਦੀ ਵਾਢੀ ਆ ਜਿਹੜੀ ਉਹ ਅਪ੍ਰੈਲ ਦੇ ਪਹਿਲੇ ਹਫ਼ਤੇ ਦੇ ਵਿੱਚ ਸ਼ੁਰੂ ਹੋ ਜਾਣੀ ਆ। ਮਾਰਚ ਦਾ ਅਖੀਰ ਚੱਲਦਾ ਤੇ ਅਪ੍ਰੈਲ ਦੇ ਪਹਿਲੇ ਹਫ਼ਤੇ ਦੇ ਵਿੱਚ ਆਮ ਤੌਰ ਦੇ ਉੱਤੇ ਕਣਕ ਦੀ ਵਾਢੀ ਸ਼ੁਰੂ ਹੋ ਜਾਂਦੀ ਹੈ ਤੇ ਅਪ੍ਰੈਲ ਦੇ ਅੱਧ ਜਿਹੇ ਦੇ ਵਿੱਚ ਜਾ ਕੇ ਤੇ ਭਰਪੂਰ ਵਾਢੀ ਸ਼ੁਰੂ ਹੋ ਜਾਂਦੀ ਹੈ। ਤੇ ਫਿਰ ਆਪਾਂ ਜਾਣਦੇ ਕਿ ਭਾਈ ਮੰਡੀਆਂ ਦੇ ਵਿੱਚ ਕਣਕ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਮੀਂਹ ਕਣੀ ਦੀ ਇਸ ਵੇਲੇ ਲੋੜ ਨਹੀਂ, ਪਰ ਐਤਕੀ ਠੰਡ ਘੱਟ ਪਈ ਆ ਤੇ ਕੋਰਾ ਘੱਟ ਪਿਆ, ਧੁੰਦ ਘੱਟ ਪਈ ਆ, ਉਹਦੇ ਕਰਕੇ ਕਣਕ ਦੇ ਝਾੜ ਦੇ ਉੱਤੇ ਕਿੰਨਾ ਕੁ ਅਸਰ ਪੈਂਦਾ ਇਹ ਵਕਤ ਦੱਸੂਗਾ। ਪਰ ਫਿਲਹਾਲ ਗੱਲ ਇਹ ਜੀ ਕਿ ਗਰਮੀ ਜ਼ੋਰਾਂ ਦੇ ਉੱਤੇ ਆ, ਕਣਕ ਪੱਕਣ ਦੇ ਉੱਤੇ ਆਈ ਆ। ਅਗੇਤੀ ਕਣਕ ਆ ਜਿਹੜੀ ਮੇਰੇ ਖਿਆਲ ਵੀ ਦਸ ਕੁ ਅਪ੍ਰੈਲ ਤੱਕ ਵੱਢਣ ਦਾ ਸਿਲਸਿਲਾ ਸ਼ੁਰੂ ਹੋ ਜਾਣਾ ਤੇ ਬਾਅਦ ਦੇ ਵਿੱਚ ਆਮ ਕਣਕ ਆ ਜਿਹੜੀ ਉਹ ਦੂਜੇ ਤੀਜੇ ਹਫ਼ਤੇ ਦੇ ਵਿੱਚ ਸ਼ੁਰੂ ਹੋ ਜਾਊਗੀ। ਸੋ ਚੰਗਾ ਝਾੜ ਨਿਕਲੇ ਇਹਦੀ ਕਾਮਨਾ ਕਰਦੇ ਆ। ਉੱਦਾਂ Punjab ਦੇ ਵਿੱਚ ਹਰਮਨ ਜੀ ਇੱਕਦਮ ਗਰਮੀ ਵਧੀ ਆ। ਲੰਘੇ ਕੱਲ੍ਹ ਸਾਢੇ ਪੈਂਤੀ ਡਿਗਰੀ ਟੈਂਪਰੇਚਰ ਬਠਿੰਡੇ ਵਿੱਚ ਦਰਜ ਕੀਤਾ ਗਿਆ ਤੇ Punjab ਦੇ ਕਈ ਹੋਰ ਹਿੱਸਿਆਂ ਦੇ ਵਿੱਚ ਵੀ ਚੋਖੀ ਗਰਮੀ ਹੈਗੀ ਆ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਬਹੁਤ ਬਹੁਤ ਮਿਹਰਬਾਨੀ।
ਬੜੀ ਮਿਹਰਬਾਨੀ, ਮਿਹਰਬਾਨੀ।